ਤੇ ਨਾਲ ਹੀ ਸਾਡੇ ਵੀਰ ਬੰਟੀ ਖੰਟ ਸਾਡੇ ਦਰਮਿਆਨ ਪਹੁੰਚੇ ਹੋਏ ਨੇ। ਗੁਰਵਿੰਦਰ ਸਿੰਘ ਜੀ ਗਿੱਲ ਝਾੜ ਸਾਹਿਬ ਤੋਂ ਸਾਡੇ ਦਰਮਿਆਨ ਪਹੁੰਚੇ, ਨਿੱਘੀ ਜੀ ਆਖਦੇ ਆ। ਉਧਰ ਮਾਸਟਰ ਹਾਕੀ ਵੈਲਫੇਅਰ ਸੁਸਾਇਟੀ ਸਮਰਾਲੇ ਦੇ ਵੱਲੋਂ ਦੂਜੀ ਜਿਹੜੀ ਹਾਕੀ ਮਾਸਟਰ ਲੀਗ ਕਰਵਾਈ ਜਾ ਰਹੀ ਹੈ, 22 ਮਾਰਚ ਤੋਂ 25 ਮਾਰਚ ਤੱਕ ਵੱਡੇ ਜਿਹੜੇ ਮੁਕਾਬਲੇ ਹੋਣਗੇ ITI ਦੀ ਖੇਡ ਮੈਦਾਨ ਦੇ ਵਿੱਚ। ਇਹ ਜਿਹੜੇ ਮੁਕਾਬਲੇ ਹੋਣਗੇ, ਦੂਜੀ ਮਾਸਟਰ ਹਾਕੀ ਲੀਗ 22 ਤੋਂ 25 ਮਾਰਚ ਦੇ ਵਿੱਚ ਕਰਵਾਈ ਜਾ ਰਹੀ ਹੈ। ਮਿੰਟੂ ਬਿਲਗਾ, ਉਹਨਾਂ ਦੇ ਸਤਿਕਾਰਯੋਗ ਚਾਚਾ ਜੀ ਹਰਪਾਲ ਸਿੰਘ ਜੀ ਸਾਡੇ ਦਰਮਿਆਨ ਬਿਲਗੇ ਨਗਰ ਤੋਂ ਪਹੁੰਚੇ, ਨਿੱਘੀ ਜੀ ਆਖਦੇ ਆ ਹਰਪਾਲ ਸਿੰਘ ਜੀ ਬਿਲਗਾ। ਹਾਂਜੀ, ਸਾਡੇ ਸਾਥੀ ਬੁਲਾਰੇ ਬਹੁਤ ਹੀ ਸਤਿਕਾਰਯੋਗ ਗੁਰਪ੍ਰੀਤ ਸਿੰਘ ਜੀ ਬੇਰ ਕਲਾਂ।
ਲਓ ਆਹ ਨੌਜਵਾਨ ਜਿਹੜਾ ਹੁਣ ਕਬੱਡੀ ਪਾ ਰਿਹਾ ਹੈ, ਇਸ ਨਗਰ ਨੂੰ ਵੀ ਮੇਰੇ ਵੀਰੋ ਕਲਗੀਆਂ ਵਾਲੇ ਪਾਤਸ਼ਾਹ ਚਰਨ ਛੋਹ ਪ੍ਰਾਪਤ ਹੈ। ਆਲਮਗੀਰ ਦੀ ਧਰਤੀ ਦਾ, ਜਿੱਥੋਂ ਦੇ ਮੇਰੇ ਵੀਰੋ ਪ੍ਰਸਿੱਧ ਪਹਿਲਵਾਨ ਬਾਈ ਰਾਮ ਕਿਸ਼ਨ ਉਹਨਾਂ ਦੀ ਗੱਲ ਕਰੀਏ, ਜਿੱਥੋਂ ਦੇ ਪੰਮੇ ਦੀ ਕੇਰ ਸਵੇਰ ਉਹਨਾਂ ਦੀ ਫੱਤੇ ਉਹਨਾਂ ਦੇ ਚਰਚੇ ਹੋਏ ਨੇ। ਆਹ ਸਾਹਮਣੇ ਮੈਂ ਵੇਖਦਾ ਵੀ ਇਹ ਨੌਜਵਾਨ ਪੁਆਇੰਟ ਲੈ ਕੇ ਆਪਣੀ ਟੀਮ ਵੱਲ ਆ। ਤੇ ਲਓ ਅਗਲੀ ਕਬੱਡੀ ਪਾਉਣ ਦੇ ਲਈ ਸਮੁੰਦਰ ਜਿਹਾ ਕੱਦ ਹੈ, ਚਾਰ ਜਾਫੀ ਨੇ, ਲੱਭੂ ਨਾਮ ਹੈ ਇਸ ਗੱਭਰੂ ਦਾ। ਲਓ ਸਾਹਮਣੇ ਵੇਖਦੇ ਵੀ ਬੁੱਢੇ ਥੇ ਵਾਲੇ ਦੀ ਗੱਲ ਤੇ ਸਾਹਮਣੇ ਆਹ ਧਰਿਆ ਹੋਇਆ ਧੌਣ ਤੇ ਹੱਥ, ਉੱਡਦੀ ਧੂੜ, ਨਜ਼ਰ ਨਹੀਂ ਆਉਂਦਾ ਛੋਟਾ ਵੀਰ, ਲੱਗ ਜੂ ਪਤਾ ਖਾਧੀਆਂ ਖੁਰਾਕਾਂ ਦਾ। ਅੱਜ ਕੁੰਡੀਆਂ ਦੇ ਸਿੰਗ ਫਸਣੇ ਨੇ, ਅੱਜ ਕੁੰਡੀਆਂ ਦੇ ਸਿੰਗ ਫਸਣੇ ਨੇ। ਅਰਸ ਬਰਸਾਲਪੁਰੀਆ ਕੋਸ਼ਿਸ਼ ਕਰ ਰਿਹਾ ਹੈ। ਪੁਆਇੰਟ ਵੇਖਦੇ ਵੀ ਇਸ ਨੌਜਵਾਨ ਗੱਭਰੂ ਦੇ ਹਿੱਸੇ ਜੁੜਦਾ ਹੋਇਆ। ਇਸ ਨੌਜਵਾਨ ਦੇ ਲਈ ਮੇਰੇ ਵੀਰੋ ਮੈਂ ਪਹਿਲਾਂ ਵੀ ਆਖਿਆ ਵੀ 2000 ਰੁਪਏ ਦੇ ਮਾਨ ਸਨਮਾਨ ਰਾਜੂ ਦੇ ਲਈ ਵੀ ਲਾ ਦਈਏ ਜੀ, ਨਾਲ ਹੀ ਪਰਮਿੰਦਰ ਸਿੰਘ ਜੀ ਗਿੱਲ, ਅਜੈਬ ਸਿੰਘ ਜੀ ਗਿੱਲ, ਸਰਦਾਰ ਮੋਹਨ ਸਿੰਘ ਜੀ ਗਿੱਲ, ਰਜਿੰਦਰ ਸਿੰਘ ਜੀ ਗਿੱਲ, ਦੁਰਗਾ ਫਿਲੌਰ, ਇਹਨਾਂ ਵੀਰਾਂ ਦੀ ਤਰਫੋਂ ਮਾਨ ਸਨਮਾਨ ਰਾਜੂ ਦੀਆਂ ਕਬੱਡੀਆਂ ਤੇ ਵੀ ਤੇ ਮਨਜੋਤ ਦੀਆਂ ਕਬੱਡੀਆਂ ਤੇ ਵੀ। ਮਨਜੋਤ ਕਹਿੰਦਾ ਵੀ ਜੋ ਸਾਡੇ ਲਈ ਗੋਲਾ ਕਰ ਗਿਆ, ਉਹ ਤੇ ਅਸੀਂ ਬਿਆਨ ਹੀ ਨਹੀਂ ਕਰ ਸਕਦੇ। ਲਓ ਮੇਰੇ ਵੀਰੋ, ਅਮਰਤ ਇਸ ਸਮੇਂ ਕੋਸ਼ਿਸ਼ ਕਰਦਾ ਹੋਇਆ ਔਰ ਸਫਲਤਾ ਕਦਮ ਚੁੰਮਦੀ ਹੋਈ ਇਸ ਨੌਜਵਾਨ ਗੱਭਰੂ ਦੇ। ਇੱਕ ਪਾਸੇ ਮੈਂ ਵੇਖਦਾ ਵੀ ਮਾਲਵਾ ਕਬੱਡੀ ਕਲੱਬ ਸਮਰਾਲਾ ਮੇਰੇ ਵੀਰੋ ਮੇਨ ਸਟੇਜ ਤੇ ਜਿਹੜੀ ਖੱਬੇ ਹੱਥ ਖੇਡ ਰਹੀ ਹੈ ਔਰ ਦੂਸਰੀ ਸਾਈਡ ਆਸਟ੍ਰੇਲੀਆ ਦੀ ਟੀਮ, ਮੈਲਬੌਰਨ ਆਸਟ੍ਰੇਲੀਆ ਦੀ ਟੀਮ ਦੇ ਨਾਂ ਤੇ ਖਿਡਾਰੀ ਆਪਣੀ ਖੇਡ ਦਾ ਪ੍ਰਦਰਸ਼ਨ ਕਰ ਰਹੇ ਨੇ। ਲਓ ਕੀਤੂ ਬੁੱਢਾਪੁਰੀਆ ਇਸ ਸਮੇਂ ਮੇਰੇ ਵੀਰੋ ਕਬੱਡੀ ਪਾਉਂਦਾ ਹੋਇਆ ਔਰ ਹਲਕਾ ਜਿਹਾ ਸੰਘਰਸ਼ ਹੈ। ਪ੍ਰਦੀਪ ਨੇ ਫੈਸਲਾ ਕਰ ਦਿੱਤਾ ਕਿ ਇਹ ਪੁਆਇੰਟ ਫਿਰ ਇਸ ਸਮੇਂ ਧਾਵੀ ਦੇ ਹਿੱਸੇ ਜੁੜਦਾ ਹੋਇਆ। ਚਿੱਟੀਆਂ ਕਪਾਹ ਦੀਆਂ ਫੁੱਟੀਆਂ ਵਰਗੀ ਧੁੱਪ ਹੈ, ਬਿੱਗੇ ਦੀ ਕਬੱਡੀ ਹੈ। ਜਦੋਂ ਇਦਾਂ ਦਾ ਦਿਨ ਲੱਗਾ ਹੋਵੇ ਨਾ ਕਬੱਡੀ ਦੇ ਵਿੱਚ, ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਮਿੱਤਰੋ। ਲਓ ਅਗਲੀ ਕਬੱਡੀ ਪਾਉਣ ਦੇ ਲਈ ਭਾਰਾ ਜਿਹਾ ਸ਼ਰੀਰ ਹੈ, ਬਲੀ ਸਮਾਣੇ ਵਾਲਾ ਕਬੱਡੀ ਪਾ ਰਿਹਾ ਹੈ। ਉਹ ਜਦੋਂ ਅੰਗਰੇਜ਼ ਕਬੱਡੀ ਪਾਉਂਦਾ ਸੀ ਤੇ ਧਰਤੀ ਹਿੱਲਦੀ ਸੀ ਦੋ ਘੜੀ ਮੇਰੇ ਵੀਰੋ, ਜਦੋਂ ਭਿੰਦਰ ਪਾਉਂਦਾ ਸੀ ਸਵਾਦ ਹੀ ਵੱਖਰਾ। ਤੇ ਲਓ ਸਾਹਮਣੇ ਅੱਜ ਦੇਖਦੇ ਵੀ ਬਲੀ ਦੀ ਉਹ ਪਈ ਹੋਈ ਕਬੱਡੀ ਤੋਂ ਹੁਣ ਵੇਖਦੇ ਵੀ ਡੱਕ ਪਾਊ ਕਿ ਨੌਜਵਾਨ ਨਹੀਂ। ਆਹ ਸੀਣੀਆਂ ਮਾਵਾਂ ਦੇ ਬੱਬਰ ਸ਼ੇਰ ਪੁੱਤ ਭਿੜਦੇ ਹੋਏ। ਇੱਕ ਆਹ ਜੰਜੂਆ ਹੈ ਤੇ ਇੱਕ ਜੰਜੂਏ ਤੇ ਭਿੰਦਰ ਅੰਗਰੇਜ਼ ਬਿੱਟੂ, ਉਹਨਾਂ ਦੀ ਟੱਕਰ ਸੀਗੀ ਜਿਹੜੀ, ਉਹ ਵੀ ਵੇਖਣ ਵਾਲੀ ਹੁੰਦੀ ਸੀਗੀ। ਕਿ ਰੇਡਾਂ ਵਿੱਚੋਂ ਰੇਡ ਹੈ ਸੰਦੀਪ ਤੇ ਭਿੰਦਰ ਦੀ, ਜਾਫ ਮੰਨੀ ਜਾਂਦੀ ਖਾਨੋਵਾਲ ਦੇ ਜਿੰਦਰ ਦੀ। ਉਹ ਬਾਜੀ ਵਰਗੇ ਫੜ ਕੇ ਗੁੱਟ ਤੋਂ ਕੈਂਚੀਆਂ ਲਾਉਂਦੇ ਨੇ ਕਿ ਖੇਡ ਕਬੱਡੀ ਵਿੱਚ ਪੰਜਾਬੀ ਜੌਹਰ ਵਿਖਾਉਂਦੇ ਨੇ। ਲਓ ਕੁੱਤਾ ਕਬੱਡੀ ਪਾ ਰਿਹਾ ਹੈ। ਇਸ ਪੁਆਇੰਟ ਤੇ ਵੀ 500 ਰੁਪਏ ਦੇ ਮਾਨ ਸਨਮਾਨ ਹੋਣਗੇ ਸਾਡੇ ਵੀਰ ਪਰਮਿੰਦਰ ਸਿੰਘ ਜੀ ਗਿੱਲ, ਅਜੈਬ ਸਿੰਘ ਜੀ ਗਿੱਲ, ਸਰਦਾਰ ਸੋਹਣ ਸਿੰਘ ਜੀ ਗਿੱਲ ਫਿੰਡੀ, ਪ੍ਰਸਿੱਧ ਕਬੱਡੀ ਖਿਡਾਰੀ ਰਜਿੰਦਰ ਸਿੰਘ ਜੀ ਗਿੱਲ ਦੁਰਗਾ ਫਰਾਰ, ਇਹਨਾਂ ਵੀਰਾਂ ਦੀ ਤਰਫੋਂ। ਔਰ ਸਾਡੀ ਜ਼ਿੰਦਗੀ ਦੇ ਬਹੁਤ ਹੀ ਪਿਆਰੇ ਵੀਰ ਸਾਬੀ ਕੂਨਰ ਕੈਨੇਡਾ, ਜਗਤਾਰ ਸਿੰਘ ਜੀ ਬਿੱਟੂ USA, Nita Australia, Lakhi USA, ਉਹ ਵੀ ਇਸ ਨੌਜਵਾਨ ਦੇ ਲਈ 500 ਰੁਪਏ ਦੇ ਮਾਣ ਪੁੱਜਦੇ ਕਰ ਗਏ ਨੇ, ਵਿਸ਼ੇਸ਼ ਤੌਰ ਤੇ ਧੰਨਵਾਦ। ਲਓ ਸਾਹਮਣੇ ਮੇਰੇ ਵੀਰੋ, ਜਿੱਥੋਂ ਦੇ ਪਹਿਲਵਾਨ ਸਿਕੰਦਰ ਸਿੰਘ ਨੇ ਦੁਨੀਆ ਦੇ ਰੁਸਤਮ ਪੈਦਾ ਕੀਤੇ ਨੇ, ਉਸ ਧਰਤੀ ਦਾ ਮੇਰੇ ਵੀਰੋ ਨੌਜਵਾਨ ਇਸ ਸਮੇਂ ਕਬੱਡੀ ਪਾ ਰਿਹਾ ਹੈ। ਚਾਰ ਜਾਫੀ ਤਿਆਰ ਨੇ, ਇਸ ਨੂੰ ਮਾਣ ਮਿਲਿਆ ਵੱਖੋ ਵੱਖਰੇ ਜਾਫੀਆਂ ਤੇ ਤਕੜੀ ਖੇਡ ਦਾ ਪ੍ਰਦਰਸ਼ਨ ਕਰਨ ਦਾ। ਲਓ ਆਲਮਗੀਰੀ ਇਸ ਸਮੇਂ ਮੇਰੇ ਵੀਰੋ ਨੌਜਵਾਨ ਕਬੱਡੀ ਪਾ ਕੇ ਆਪਣੀ ਟੀਮ ਦੇ ਹਿੱਸੇ ਇੱਕ ਅੰਕ ਦਾ ਵਾਧਾ ਤੇ ਕਰ ਗਏ। ਤੇ ਲਓ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਮੈਦਾਨ ਦੇ ਵਿੱਚ ਵਧ ਗਿਆ ਭਿੰਦਾ ਮੇਰੇ ਵੀਰੋ। ਇਸ ਪੁਆਇੰਟ ਦੇ ਉੱਤੇ ਸਰਦਾਰ ਮੋਹਨ ਸਿੰਘ ਜੀ ਗਿੱਲ, ਰਜਿੰਦਰ ਸਿੰਘ ਜੀ ਗਿੱਲ ਦੁਰਗਾ ਫਰਾਰ, ਉਹਨਾਂ ਦੀ ਤਰਫੋਂ 500 ਦੇ ਮਾਨ ਸਨਮਾਨ ਹੋਣਗੇ। ਲਓ ਸਾਹਮਣੇ ਲੱਗਿਆ ਹੋਇਆ ਜੱਫਾ ਔਰ ਇਹ ਪੁਆਇੰਟ ਵੇਖਦੇ ਵੀ ਮਾਲਵਾ ਕਬੱਡੀ ਕਲੱਬ ਸਮਰਾਲੇ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ ਕਿ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਉਹ ਪਿੰਡ ਸੁਣੀਦਾ ਰੈਚਾ, ਉੱਥੋਂ ਦਾ ਇੱਕ ਅੰਗਰੇਜ਼ ਸੁਣੀਦਾ, ਜੋ ਖੇਡੇ ਵਿੱਚ ਵਲੈਤਾ, ਉਹ ਕਬੱਡੀ ਦੇ ਮੈਦਾਨ ਵਿੱਚ ਇੰਜ ਫੱਬਦਾ, ਉਹ ਜਿਵੇਂ ਖੇਤਾਂ ਵਿੱਚ ਫਾਰਮ ਟਰੈਕ ਆ, ਖੇਤਾਂ ਵਿੱਚ ਫਾਰਮ ਟਰੈਕ ਆ। ਲਓ ਮਨਜੋਤ ਮੇਰੇ ਵੀਰੋ, ਦੋ ਕਬੱਡੀਆਂ ਨੇ ਜਿਹੜੀਆਂ ਪਾ ਕੇ ਪੁਆਇੰਟ ਉਹਨੇ ਹਾਸਲ ਕੀਤੇ ਨੇ। ਇਹਨਾਂ ਦੇ ਲਈ ਵੀ ਪਰਮਿੰਦਰ ਸਿੰਘ ਜੀ ਗਿੱਲ USA, ਸਰਦਾਰ ਅਜੇਬ ਸਿੰਘ ਗਿੱਲ ਫਿੰਡੀ ਝਾੜ ਸਾਹਿਬ, ਰਜਿੰਦਰ ਸਿੰਘ ਜੀ ਗਿੱਲ ਦੁਰਗਾ ਫਰਾਰ, ਇਹਨਾਂ ਦੀ ਤਰਫੋਂ 2000 ਰੁਪਏ ਦੇ ਜਿਹੜੇ ਮਾਨ ਸਨਮਾਨ ਨੇ ਉਹ ਜੁੜ ਚੁੱਕੇ ਨੇ। ਵਿਸ਼ੇਸ਼ ਤੌਰ ਤੇ ਰਿਣੀ ਅਸੀਂ ਗਿੱਲ ਪਰਿਵਾਰ ਦੇ। ਵਿਛੋੜੇ ਦੀਆਂ ਮੇਰੇ ਵੀਰੋ ਗੱਲਾਂ, ਇਹ ਪੰਜਾਬੀ ਦੇ ਤਿੰਨ ਅੱਖਰ ਨੇ, ਪਰ ਜਿਹਨੂੰ ਲੱਗ ਜਾਂਦਾ ਵਿਛੋੜਾ ਉਹਨੂੰ ਪੁੱਛ ਕੇ ਜਾਣੀਏ। ਲਓ ਸਾਹਮਣੇ ਮੇਰੇ ਵੀਰੋ ਗੋਪੀ ਮਾਨਕੀ ਵਾਲਾ, ਪ੍ਰਸਿੱਧ ਕਬੱਡੀ ਖਿਡਾਰੀ, ਔਰ ਧੂੜ ਪਈ ਪਈ ਹੈ। ਕੈਨੇਡਾ ਦੇ ਵਿੱਚ ਵੀ ਤਕੜਾ ਖੇਡਦਾ ਹੈ, ਕਦੀ USA ਦੇ ਖੇਡ ਮੈਦਾਨਾਂ ਦੇ ਵਿੱਚ। ਅੱਜ ਮਾਲਵੇ ਦੇ ਵਿੱਚ ਤਕੜਾ ਕੌਣ ਖੇਡੂ, ਇਹ ਤੇ ਸਮੇਂ ਦੀਆਂ ਬਾਤਾਂ ਹੋਣਗੀਆਂ। ਮੈਂ ਸਾਹਮਣੇ ਦੇਖਦਾ ਵੀ ਪਹਿਲਵਾਨ ਅਵਤਾਰ ਸਿੰਘ ਜੀ ਦੇ ਨਾਲ, ਠੀਕ ਹੈ ਜੀ, ਪਹਿਲਵਾਨ ਅਵਤਾਰ ਸਿੰਘ ਜੀ ਦੇ ਨਾਲ ਸ਼੍ਰੀ ਦੇਵੀ ਦਿਆਲ ਜੀ ਦੀ ਫੋਟੋ ਲੱਗੀ ਹੋਈ ਹੈ। ਤੇ ਮੇਰੇ ਵੀਰੋ, ਸਮੇਂ ਦੀਆਂ ਬਾਤਾਂ ਨੇ, ਉਸ ਕੋਚ ਸਾਹਿਬ ਨੇ, ਉਸ ਇਨਸਾਨ ਨੇ ਖੇਡ ਕਬੱਡੀ ਦੇ ਵਿੱਚ ਬਹੁਤ ਵੱਡੇ ਹੀਰਾ ਪੈਦਾ ਕੀਤੇ ਨੇ। ਸਾਡੇ ਕੋਲੋਂ ਉਹ ਵੀ ਵਿਛੜ ਗਏ ਨੇ, ਉਹਨਾਂ ਦੀ ਵੀ ਯਾਦ ਹੈ। ਲਓ ਸਾਹਮਣੇ ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ ਨੌਜਵਾਨ। ਸੁਭੱਦਰ ਜਿਹਾ ਕੱਦ ਹੈ। ਰਵਿੰਦਰਪਾਲ ਸਿੰਘ ਜੀ USA, ਉਹਨਾਂ ਦੀ ਤਰਫੋਂ 500 ਰੁਪਏ ਦੇ ਮਾਨ ਸਨਮਾਨ ਹੋਣਗੇ। ਸਾਬੀ ਕੂਲਰ ਕੈਨੇਡਾ, ਜਗਤਾਰ ਸਿੰਘ ਜੀ ਬਿੱਟੂ USA, Nita Australia, Lakhi USA, ਇਹਨਾਂ ਦੀ ਤਰਫੋਂ ਵੀ ਵੱਡੀ ਮਾਇਆ ਜਿਹੜੀ ਇਹਨਾਂ ਖਿਡਾਰੀਆਂ ਦੇ ਲਈ ਦਿੱਤੀ ਜਾ ਰਹੀ ਹੈ। ਵਿਸ਼ੇਸ਼ ਤੌਰ ਤੇ ਧੰਨਵਾਦ, 500 ਰੁਪਇਆ ਇਹਨਾਂ ਦੀ ਤਰਫੋਂ ਵੀ ਇਸ ਜੱਟ ਦੇ ਹਿੱਸੇ ਜੋੜ ਦਿਓ। ਲਓ ਬਨੀ ਸਮਾਣੇ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਮੈਦਾਨ ਦੇ ਵਿੱਚ ਵਾਧਾ ਹੋਇਆ। ਹੁਣ ਚਰਚਾ ਸ਼ੇਰਾਂ ਦੀ ਹੁੰਦੀ ਵਿੱਚ ਮੈਦਾਨ ਅੰਦਰ। ਉਹ ਕਹਿੰਦੇ ਵੀ ਵਿਹਲੜ ਬੈਠ ਕੇ ਐਵੇਂ ਡਰ ਭੱਜ ਜਾਂਦੇ, ਆਪਣੀ ਜਵਾਨੀ ਤੇ ਪਹਿਰਾ ਦੇ ਕੇ ਮੁਸ਼ੱਕਤ ਕਰਕੇ ਇਹਨਾਂ ਖੇਡ ਦੇ ਮੈਦਾਨਾਂ ਵਿੱਚ ਪੈਲ ਪਾਉਣੀ ਪੈਂਦੀ ਹੈ। ਫਿਰ ਇਹ ਨੋਟ, ਫਿਰ ਇਹ ਮਾਇਆ ਦੇ ਇਕੱਠੇ, ਫਿਰ ਮਾਈਕ ਤੇ ਨਾਂ ਉਸ ਪਿੰਡ ਦਾ ਬੋਲਦਾ ਹੈ, ਉਸ ਮਾਂ ਦੇ ਬੱਬਰ ਸ਼ੇਰ ਦਾ ਬੋਲਦਾ ਹੈ। ਲਓ ਅਗਲੀ ਕਬੱਡੀ ਪਾਉਣ ਦੇ ਲਈ ਬਿੱਕਾ ਭੰਗੜਾ ਵਾਲਾ ਇਸ ਵੇਲੇ ਮੈਦਾਨ ਦੇ ਵਿੱਚ ਕਬੱਡੀ ਪਾਉਂਦਾ ਹੋਇਆ ਹੈ। ਧੂੜ ਉੱਡੀ ਹੈ ਔਰ ਇਸ਼ਾਰਾ ਸੇਠੀ ਦਸਾਰਨੇ ਵਾਲੇ ਦਾ। ਇਹ ਪੁਆਇੰਟ ਇਸ ਵੇਲੇ ਫਿਰ ਇਸ ਧਾਵੀ ਦੇ ਹਿੱਸੇ ਜੁੜਦਾ ਹੋਇਆ। ਇੱਕ ਇੱਕ ਕਬੱਡੀ ਲੱਖ ਲੱਖ ਦੀ, ਇੱਕ ਇੱਕ ਜੱਫਾ ਸੇਰ ਸੇਰ ਖੂਨ ਵਧਣ ਦੀ ਗੱਲ ਕਰ ਰਿਹਾ ਹੈ। ਲਓ ਏ ਲਾਡੀ ਜਸਵਾਲੀਆ, ਕੋਸ਼ਿਸ਼ ਨੌਜਵਾਨ ਦੀ। ਹਾਫ ਸਮਾਂ ਜੀ, ਓਕੇ। ਲਓ ਸਾਹਮਣੇ ਫਿਰ ਮੇਰੇ ਵੀਰੋ, ਭਾਰੇ ਜਿਹੇ ਸਰੀਰ ਦਾ ਘੁੱਦਾ ਨੌਜਵਾਨ ਫਿਰ ਕਬੱਡੀ ਪਾਉਂਦਾ ਹੋਇਆ। ਇੱਕ ਲਾਡੀ ਉਹਨਾਂ ਦੇ ਨਾਲ ਮੈਟਰੋ ਪੰਜਾਬੀ ਸਪੋਰਟਸ ਲਈ ਘੁੱਦਾ ਕਾਲੇ ਸਿੰਘਾਂ ਵਾਲਾ ਬਤੌਰ ਜਾਫੀ ਬਹੁਤ ਤਕੜਾ ਖੇਡਿਆ ਹੈ। ਅੱਜ ਕੱਲ੍ਹ ਆਸਟ੍ਰੇਲੀਆ ਦੇ ਵਿੱਚ ਵਸਦਾ ਹੈ। ਪਰ ਆਹ ਵੇਖਦੇ ਵੀ ਸਾਹਮਣੇ ਕੋਸ਼ਿਸ਼, ਉਹ ਪ੍ਰਦੀਪ ਕੋਸ਼ਿਸ਼ ਕਰਦਾ ਹੋਇਆ ਇਸ ਨੌਜਵਾਨ ਨੂੰ ਡੱਕ ਲੈਣ ਦੀ, ਪਰ ਪੁਆਇੰਟ ਵੇਖਦੇ ਵੀ ਘੁੱਦਾ ਨੌਜਵਾਨ ਫਿਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਛਾਤੀ ਵਿੱਚ ਬਲ ਹੋਵੇ, ਦੁਨੀਆ ਤਾਂ ਪੁੱਛਦੀ ਸਲਾਮਾਂ, ਹਰਜੀਤ ਬਰਾੜ ਜਿਹੇ ਬਿਰਲੇ ਪੁੱਤ ਜੰਮਦੀਆਂ ਮਾਵਾਂ, ਹਰਜੀਤ ਬਰਾੜ ਜਿਹੇ ਬਿਰਲੇ ਪੁੱਤ ਜੰਮਦੀਆਂ ਮਾਵਾਂ। ਲਓ ਸਾਹਮਣੇ ਮੇਰੇ ਵੀਰੋ, ਪੜਾਣੇ ਵਾਲਾ, ਸੌਰੀ, ਕੜਿਆਣੇ ਵਾਲਾ ਗੱਗੂ ਕਬੱਡੀ ਪਾਉਂਦਾ ਹੋਇਆ। ਇੱਕ ਪੜਾਣੇ ਦਾ ਬੱਬੂ ਬਹੁਤ ਤਕੜਾ ਖੇਡਿਆ, ਪਰ ਆਹ ਕੜਿਆਣੇ ਦਾ ਤੇ ਸਾਹਮਣੇ ਸਿੰਘ ਦੀ ਸਿੰਘ ਨਾਲ ਹੋ ਗਈ ਟੱਕਰ। ਉਹ ਵੱਜ ਗਈ ਛਾਤੀ ਦੇ ਵਿੱਚ ਮੇਰੇ ਵੀਰੋ। ਹੁਣ ਲੱਗ ਜੂ ਵੱਡਾ ਮੁਕਾਬਲਾ ਡੀ ਦੇ ਦਰਮਿਆਨ। ਉਹ ਪਰ ਮੁੰਡਾ ਘੁੰਮ ਕੇ ਹਲਕੇ ਜਿਹੇ ਸੰਘਰਸ਼ ਦੇ ਨਾਲ ਵੇਖਦੇ ਵੀ ਮਾਲਵਾ ਕਬੱਡੀ ਕਲੱਬ ਸਮਰਾਲਾ ਦੀ ਟੀਮ ਦੇ ਹਿੱਸੇ ਇੱਕ ਅੰਕ ਦਾ ਹੋਰ ਵਾਧਾ ਕਰਦਾ ਹੋਇਆ। ਸਰਦਾਰ ਮੇਰੇ ਵੀਰੋ ਪ੍ਰਵਿੰਦਰ ਸਿੰਘ ਜੀ ਗਿੱਲ, ਅਜੈਬ ਸਿੰਘ ਜੀ ਗਿੱਲ ਔਰ ਰਜਿੰਦਰ ਸਿੰਘ ਜੀ ਗਿੱਲ ਖੰਡੀ ਝਾੜ ਸਾਹਿਬ, ਦੁਰਗਾ ਫਲੌਰ ਜੀ, ਮੋਹਨ ਸਿੰਘ ਜੀ ਗਿੱਲ, ਇਹਨਾਂ ਦੀ ਤਰਫੋਂ 500 ਰੁਪਇਆ ਇਸ ਨੌਜਵਾਨ ਧਾਵੀ ਦੇ ਲਈ ਹੋਰ ਮਾਣ ਨੇ ਜਿਹੜੇ ਦਿੱਤੇ ਜਾ ਰਹੇ ਨੇ। ਵਿਸ਼ੇਸ਼ ਤੌਰ ਤੇ ਧੰਨਵਾਦ। ਲੈ ਵੀ ਆਲਮਗੀਰੀਆ, ਉਹ ਪਾ ਫਿਰ ਕਬੱਡੀ ਨੌਜਵਾਨ, ਚਾਰ ਸਾਹਮਣੇ ਖੜੇ ਨੇ। ਅੱਜ ਮੇਰੇ ਰੰਗਲੇ ਪੰਜਾਬ ਨੂੰ ਮਾਣ ਹੈ ਇਸ ਨੌਜਵਾਨ ਖਿਡਾਰੀ ਦੇ ਉੱਤੇ। ਬਹੁਤ ਤਕੜਾ ਖੇਡਿਆ ਇਹ ਨੌਜਵਾਨ। ਇੱਕ ਹਰਿਆਣੇ ਦੇ ਮਸ਼ਹੂਰ ਕਬੱਡੀ ਉਹ ਖਿਡਾਰੀ ਤੇ ਵੀ ਥਾਪੀਆਂ ਮਾਰ ਗਿਆ ਇੱਕ ਦਿਨ, ਤੇ ਸਮੇਂ ਦੀਆਂ ਬਾਤਾਂ ਹੋਣਗੀਆਂ ਮੇਰੇ ਵੀਰੋ। ਪਹਿਲਵਾਨੀ ਦੇ ਦਾਅ ਪੇਚ ਕੁੱਟ-ਕੁੱਟ ਭਰੇ ਹੋਏ ਨੇ ਬਾਬੇ ਸਿਕੰਦਰ ਸਿੰਘ ਉਹਨਾਂ ਨੇ। ਤੇ ਹੁਣ ਵੇਖਦੇ ਵੀ ਪਈ ਹੋਈ ਕਬੱਡੀ ਦੇ ਵਿੱਚੋਂ ਮੇਰੇ ਵੀਰੋ, ਔਰ ਸਾਹਮਣੇ ਪ੍ਰਦੀਪ ਇਸ਼ਾਰਾ।
ਕਰਦਾ ਹੋਇਆ ਕਿ ਪੁਆਇੰਟ ਫਿਰ ਆਲਮਗੀਰੀਆ ਨੌਜਵਾਨ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਇੱਕ ਇੱਕ ਕਬੱਡੀ ਸ਼ਾਨਦਾਰ, ਇੱਕ ਜੱਫਾ ਦਿਲ ਨੂੰ ਟੁੰਬ ਲੈਣ ਵਾਲਾ। ਤੇ ਲਓ ਜੰਟਾ ਮੇਰੇ ਵੀਰੋ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਇਸ ਸਮੇਂ ਮੈਦਾਨ ਦੇ ਵਿੱਚ ਵਾਧਾ ਹੋਇਆ। 4 ਮਾਰਚ 2024, ਮਾਲਵਾ ਖੇਡ ਮੈਦਾਨ ਦੀ ਰੌਣਕ ਮੇਰੇ ਵੀਰੋ, ਯਾਦ ਗੋਰੇ ਝਾੜ ਸਾਹਿਬ ਵਾਲੇ ਦੀ, ਪਰ ਸਾਹਮਣੇ ਲੱਗਿਆ ਹੋਇਆ ਜੱਫਾ ਆਪਣੇ ਆਪ ਨੂੰ ਯਾਦ ਕਰਵਾਉਣ ਦੀ ਕੋਸ਼ਿਸ਼ ਕਰਦਾ ਹੋਇਆ। ਸਾਬੀ ਕੂਨਰ ਕੈਨੇਡਾ, ਜਗਤਾਰ ਸਿੰਘ ਜੀ ਪੰਨੂ USA, Nita Australia, Lakhi USA, ਇਹਨਾਂ ਦੀ ਤਰਫੋਂ 500 ਰੁਪਇਆ ਇਸ ਨੌਜਵਾਨ ਖਿਡਾਰੀ ਦੇ ਲਈ। ਹੋਰ ਮਾਨ ਸਨਮਾਨ ਜਿਹੜੇ ਜੁੜ ਗਏ ਨੇ। ਦੋਨੋਂ ਟੀਮਾਂ ਦਾ ਇੱਕ ਇੱਕ ਖਿਡਾਰੀ ਮਾਇਆ ਆਪਣੀ ਨਾਲ ਦੀ ਨਾਲ ਕਲੈਕਟ ਕਰ ਲਵੇ, ਕੋਈ ਬਾਅਦ ਦੇ ਵਿੱਚ ਇਤਰਾਜ਼ ਨਾ ਕਰੇ ਆ ਕੇ ਵੀ ਸਾਨੂੰ ਮਾਇਆ ਨਹੀਂ ਮਿਲੀ। ਪਲੀਜ਼ ਦੋਨੋਂ ਟੀਮਾਂ ਦੇ ਖਿਡਾਰੀ ਵੀਰ ਨੇ ਜਿਹੜੇ ਨੋਟ ਕਰ ਲੈਣ। ਲਓ ਅਗਲੀ ਕਬੱਡੀ ਪਾਉਣ ਦੇ ਲਈ ਕੌਣ ਵਧਦਾ ਇਸ ਸਮੇਂ ਮੈਦਾਨ ਦੇ ਵਿੱਚ ਯਾਰੋ? ਹਾਂਜੀ, ਹਾਂਜੀ, ਉਹਦੀਆਂ ਹੋ ਗਈਆਂ। ਅਸੀਂ ਵਿਸ਼ੇਸ਼ ਤੌਰ ਤੇ ਰਿਣੀ ਹੈ ਰਜਿੰਦਰ ਸਿੰਘ ਜੀ ਗਿੱਲ ਝਾੜ ਸਾਹਿਬ, ਜੋ ਕਿ ਇਸ ਟੂਰਨਾਮੈਂਟ ਪ੍ਰਬੰਧਕ ਕਮੇਟੀ ਦੇ ਨੁਮਾਇੰਦੇ ਨੇ, ਮਲਕੀਤ ਸਿੰਘ ਜੀ ਵੜੈਚਾ, ਲਾਡੀ ਉਟਾਲਾ, ਭਿੰਦਰ ਨਵਾਂ ਪਿੰਡ, ਕਿੰਦਾ ਕਕਰਾਲਾ, ਸੁਰਿੰਦਰ ਸਿੰਘ ਜੀ ਕਾਲਾ ਮਾਤਪੁਰ, ਪ੍ਰਿੰਸੀਪਲ ਗੁਰਜੰਟ ਸਿੰਘ ਜੀ, ਕੋਚ ਵੀਰਪਾਲ ਸਿੰਘ ਜੀ ਮੋਨੀ ਪਾਲ ਵਜਾਰਾ, ਰੇਕੂ ਪਟੀਆ ਜੀ, ਰਣਦੀਪ ਸਿੰਘ ਜੀ ਬਸੰਤੀ, ਗੁਰਵਿੰਦਰ ਸਿੰਘ ਜੀ ਗਰੇਵਾਲ, ਹਨੀ ਕੋਟ ਗੰਗੂਰਾਏ, ਸਾਰੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਇਸ ਜੱਫੇ ਦੇ ਲਈ ਜਿਹੜਾ ਜੱਫਾ ਲੱਗਿਆ ਉਹਦੇ ਲਈ ਵੀ ਸਰਦਾਰ ਪਰਮਿੰਦਰ ਸਿੰਘ ਜੀ ਗਿੱਲ, ਅਜਾਇਬ ਸਿੰਘ ਜੀ ਗਿੱਲ, ਸਰਦਾਰ ਮੋਹਨ ਸਿੰਘ ਜੀ ਗਿੱਲ, ਰਜਿੰਦਰ ਸਿੰਘ ਜੀ ਗਿੱਲ, ਦੁਰਗਾ ਫਰਾਡ ਉਹਨਾਂ ਦੀ ਤਰਫੋਂ ਹੋਰ ਮਾਇਆ ਜਿਹੜੀ 500 ਰੁਪਏ ਦੇ ਮਾਨ ਸਨਮਾਨ ਦਿੱਤੇ ਜਾ ਰਹੇ ਨੇ। ਵਿਸ਼ੇਸ਼ ਤੌਰ ਤੇ ਧੰਨਵਾਦ ਇਹਨਾਂ ਸਾਰੇ ਭਰਾਵਾਂ ਦਾ। ਆਹ ਸਾਹਮਣੇ ਆਹ ਕੋਸ਼ਿਸ਼ ਨੌਜਵਾਨ ਦੀ, ਪਰ ਸਫਲਤਾ ਕਦਮ ਚੁੰਮਦੀ ਹੋਈ ਇਸ ਗੀਤੂ ਨੌਜਵਾਨ ਦੇ। 1,75,000 ਰੁਪਇਆ ਦਿੱਤਾ ਜਾਣਾ ਜਿਹੜੀ ਟੀਮ ਫਸਟ ਆਊ ਮੇਰੇ ਵੀਰੋ। ਦਵਿੰਦਰ ਸਿੰਘ ਜੀ ਕਾਹਲੋਂ, ਸੋਨੂ ਸਰਹੰਦ, ਨਿਧਾਨ ਸਿੰਘ ਜੀ ਮਹਿਕੋਤ, ਹੈਪੀ ਮਹਿਕੋਤ, ਇਹਨਾਂ ਦੇ ਤਰਫੋਂ। ਔਰ ਦੂਜਾ ਇਨਾਮ 1,25,000 ਰੁਪਇਆ ਕੰਗ ਗਰੁੱਪ ਕੋਟਲਾ ਸਮਸਪੁਰ, ਇਹਨਾਂ ਵੀਰਾਂ ਦੀ ਤਰਫੋਂ ਦਿੱਤਾ ਜਾਵੇਗਾ। ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ ਇਹਨਾਂ ਸਾਰੀਆਂ ਮਾਨਯੋਗ ਸ਼ਖਸੀਅਤਾਂ ਦਾ। ਲਓ ਸਾਹਮਣੇ ਅਗਲੀ ਕਬੱਡੀ ਪਾਉਣ ਦੇ ਲਈ ਮੇਰੇ ਵੀਰੋ ਵੱਧ ਗਿਆ ਗੱਭਰੂ, ਮੁੜਕੋ ਮੁੜਕੀ ਹੋ ਗਿਆ। ਦੇਖੋ ਜੋਰ ਚੋਬਰਾਂ ਦਾ, ਉਹ ਗੰਡਾ ਵੀ ਨਹੀਂ ਚੁੱਭਦਾ, ਜਿਸਮ ਕਠੋਰ ਚੋਬਰਾਂ ਦਾ, ਉਹ ਗਰਮ ਖੂਨ ਅੰਗਿਆਰੇ ਕੱਢਣ ਵਾਲੀ ਗੱਲ ਹੋਈ ਪਈ ਮੇਰੇ ਵੀਰੋ। ਲਓ ਸਾਹਮਣੇ ਇਸ ਸਮੇਂ ਬਣੀ ਸਮਾਣੇ ਵਾਲਾ, ਆਹ ਧੱਕਮ ਧੱਕੀ ਹੁੰਦੇ ਹੋਏ ਖੇਡ ਕਬੱਡੀ ਦੇ ਬੇਤਾਜ ਬਾਦਸ਼ਾਹ ਇਸ ਸਮੇਂ ਮੈਦਾਨ ਦੇ ਵਿੱਚ। ਬੜਾ ਪੁਆਇੰਟ ਵੇਖਦੇ ਵੀ ਧਾਵੀ ਮੇਰੇ ਵੀਰੋ, ਇਸ ਸਮੇਂ ਫਿਰ ਬਲੀ ਸਮਾਣੇ ਵਾਲਾ ਆਪਣੀ ਟੀਮ ਦੇ ਹਿੱਸੇ ਜੁੜਦਾ ਹੋਇਆ। ਲਾ ਬਿੱਕਾ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਮੈਦਾਨ ਦੇ ਵਿੱਚ ਵੱਧ ਗਿਆ। ਇੱਕ ਤਲਵੰਡੀ ਚੌਧਰੀਆਂ ਦਾ ਬਿੱਕਾ ਬਹੁਤ ਤਕੜਾ ਖੇਡਿਆ ਤੇ ਇੱਕ ਆਹ ਬਿੱਕਾ ਵੇਖਦੇ ਵੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਂਦਾ ਹੋਇਆ। ਧੂੜ ਉੱਭਰੀ ਪਈ ਹੈ, ਮੁਕਾਬਲਾ ਸੁਲਤਾਨ ਦਾ। ਲਓ ਸਾਹਮਣੇ ਵੇਖਦੇ ਵੀ ਇਸ ਵੇਲੇ ਪੁਆਇੰਟ ਬਿੱਕੇ ਦਾ। ਜੱਸੋ ਵਾਲੀਆ ਲਾਡੀ ਅਗਲੀ ਕਬੱਡੀ ਪਾਉਣ ਦੇ ਲਈ ਵਧਦਾ ਹੋਇਆ। ਲਾਡੀ ਉਟਾਲਾ ਵਾਲੇ ਨੇ ਪੰਜਾਬ ਦੇ ਲਈ ਵੀ ਵੱਖੋ ਵੱਖਰੇ ਮੇਲਿਆਂ ਦੇ ਵਿੱਚ ਵਿਦੇਸ਼ਾਂ ਦੀ ਧਰਤੀ ਤੇ ਉਹ ਵਰਲਡ ਕੱਪ ਦੇ ਵਿੱਚ ਵੀ ਚਰਚੇ ਕਰਾਏ ਨੇ ਅਕਾਲਾਂ ਵਾਲੇ ਨੇ। ਤੇ ਆਹ ਵੀ ਲਾਡੀ ਜੱਸੋ ਵਾਲੀਆ ਇਸ ਸਮੇਂ ਦਮ ਪਾਉਂਦਾ ਹੋਇਆ। ਚਾਰ ਜਾਫੀ ਤਿਆਰ ਨੇ, ਚਾਰੇ ਸਰਦਾਰ ਨੇ। ਉਹ ਸੱਚੇ ਪਾਤਸ਼ਾਹ ਮਿਹਰ ਕਰੇ, ਮੇਰੇ ਰੰਗਲੇ ਪੰਜਾਬ ਦੀ ਜਵਾਨੀ ਮੇਰੇ ਵੀਰੋ ਸਰਦਾਰੀ ਬਰਕਰਾਰ ਹੋ ਜਾਏ। ਜੋਧੇ ਦੇ ਨਾਲ ਮੁਕਾਬਲਾ ਇਸ ਸਮੇਂ, ਉਹ ਮੁਕਾਬਲਾ ਹੰਦਿਆਂ ਦੇ ਦਰਮਿਆਨ, ਪਰ ਲਾਡੀ ਹੱਥ ਨਹੀਂ ਟਿਕਣ ਦਿੰਦਾ। ਭੋਰਾ ਵੀ ਮਾਸ ਨੌਜਵਾਨ ਦੇ ਪਿੰਡੇ ਤੇ ਵਾਧੂ ਵਿਖਾਈ ਨਹੀਂ ਦੇ ਰਿਹਾ। ਰੁਸਤਮ ਹੈ ਖੇਡ ਕਬੱਡੀ ਦਾ। ਲਓ ਸਾਹਮਣੇ ਅਗਲੀ ਕਬੱਡੀ ਪਾਉਣ ਦੇ ਲਈ ਘੋਦਾ ਮੇਰੇ ਵੀਰੋ ਫਿਰ ਇਸ ਸਮੇਂ ਮੈਦਾਨ ਦੇ ਵਿੱਚ ਵਾਧਾ ਹੋਇਆ ਕਿ ਨਾਲ ਨਾਲ ਮੈਟਰਾ, ਨਾਲ ਟੁਰੇ ਪਰਛਾਵਾਂ ਨਹੀਂ ਜਿੰਦੇ ਮੇਰੀਏ, ਪਰਛਾਵੇਂ ਨਾਲ ਨਾਲ ਹਟਦੇ ਜਾ ਰਹੇ ਨੇ। ਉਹ ਖੇਡ ਕਬੱਡੀ ਦੇ ਚਰਚੇ, ਮਾਲਵੇ ਦੀ ਖੇਡ ਮੈਦਾਨ ਭਰੀ ਭਰੀ ਜਾਪਦੀ। ਬੜਾ ਪੁਆਇੰਟ ਇਸ ਧਾਵੀ ਦਾ। ਲਓ ਹਾਫ ਸਮਾਂ, ਅੰਕੜਿਆਂ ਦਾ ਵੇਰਵਾ ਵੀ ਤੁਹਾਡੇ ਨਾਲ ਸਾਂਝਾ ਕਰਦੇ ਆ। Mic over to stage.
ਇਹਨਾਂ ਦੇ ਰੇਡਰ ਵੀ ਵਧੀਆ ਨੇ ਇਹਨਾਂ ਦੇ ਬੰਦੇ।
ਉਧਰ ਸਾਡੇ ਦਰਮਿਆਨ ਥੋੜ੍ਹੇ ਸਮੇਂ ਦੇ ਦਰਮਿਆਨ ਹੀ ਸ਼ੀਰਾ ਸ਼ਮੀਪੁਰ ਜੀ, ਜੋ ਕਿ ਪ੍ਰਧਾਨ ਨੇ ਇੰਗਲੈਂਡ ਕਬੱਡੀ ਫੈਡਰੇਸ਼ਨ ਦੇ, ਉਹ ਵੀ ਅੱਜ ਦੀਆਂ ਇਹਨਾਂ ਖੇਡਾਂ ਦੇ ਨਾਲ ਜੁੜਦੇ ਜਾਣਗੇ। ਉਧਰ ਜਿੰਨੇ ਵੀ ਸਤਿਕਾਰਯੋਗ ਵੀਰ ਅੱਜ ਦੀਆਂ ਇਹਨਾਂ ਖੇਡਾਂ ਦੇ ਨਾਲ ਪੰਜਾਬੀ ਲਾਈਵ ਟੀਵੀ ਦੇ ਜ਼ਰੀਏ ਜੁੜੇ ਹੋਏ ਨੇ, USA Ravinder Singh ji Walia, ਅਸੀਂ ਉਹਨਾਂ ਦਾ ਵੀ ਆਪਣੀ ਖੇਡ ਕਲੱਬ ਦੇ ਵੱਲੋਂ ਵੱਡਾ ਧੰਨਵਾਦ ਕਰਦੇ ਹਾਂ। ਹਾਂਜੀ।
ਹੈਲੋ, ਅਗਲੇ ਮੈਚ ਦੀਆਂ ਦੋਨੇ ਟੀਮਾਂ ਨੂੰ ਬੇਨਤੀ ਹੈ, ਮਾਨਕਾ ਕਬੱਡੀ ਕਲੱਬ ਫਗਵਾੜਾ ਵਰਸਸ ਸੰਤ ਬਾਬਾ ਪਿਆਰਾ ਸਿੰਘ ਜੀ ਕਬੱਡੀ ਕਲੱਬ ਝਾੜ ਸਾਹਿਬ। ਮਾਨਕ ਫਗਵਾੜਾ ਤੇ ਝਾੜ ਸਾਹਿਬ ਦੀ ਟੀਮਾਂ ਨੈਕਸਟ ਮੁਕਾਬਲੇ ਲਈ ਤਿਆਰੀ ਫੜ ਕੇ ਜਲਦੀ ਆ ਜਾਣ।
ਨੈਕਸਟ ਮੈਚ ਦੀਆਂ ਦੋਨੋਂ ਟੀਮਾਂ ਨੂੰ ਜਿਨ੍ਹਾਂ ਨੂੰ ਸੂਚਨਾ ਦਿੱਤੀ ਗਈ ਹੈ, ਦੋਨੋਂ ਟੀਮਾਂ ਦੇ ਕੋਚ ਸਾਹਿਬਾਨ ਨੋਟ ਕਰ ਲੈਣ, ਸਮੇਂ ਦੇ ਨਾਲ ਮੈਦਾਨ ਦੇ ਵਿੱਚ ਪੁੱਜਣ। ਦੀਪੂ ਕਕਰਾਲਾ ਤੇ ਸਾਡਾ ਵੀਰ ਜੱਸੂ, ਸਾਰੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਮੇਰੇ ਵੀਰੋ ਧੰਨਵਾਦ ਹੈ। ਜਿੰਨੀਆਂ ਵੀ ਮਾਨਯੋਗ ਸ਼ਖਸੀਅਤਾਂ ਇਸ ਮੈਦਾਨ ਦੇ ਨਾਲ ਜੁੜਦੀਆਂ ਨੇ, ਜੁੜੀਏ ਖੇਡ ਕਬੱਡੀ ਦੇ ਨਾਲ, ਦੂਸਰੇ ਹਾਫ ਦੀ ਖੇਡ ਕਬੱਡੀ। ਆਓ ਬਾਹਰ ਬਲਿਹਾਰੇ ਜਾਈਏ। ਗੜੀ ਤਰਖਾਣਾਂ ਵਾਲਾ ਸਿਰਾ ਕਰ ਗਿਆ ਹੈ, ਜਿਹਨੂੰ ਅੱਜ ਕੱਲ੍ਹ ਦੇ ਮੁੰਡੇ ਸਿਰਾ ਕਹਿੰਦੇ ਨੇ। 1000 ਰੁਪਇਆ ਇਸ ਨੌਜਵਾਨ ਦੇ ਲਈ ਫਿੰਡੀ, ਸਾਡਾ ਝਾੜ ਸਾਹਿਬ, ਔਰ ਨਾਲ ਹੀ ਪਰਮਿੰਦਰ ਸਿੰਘ ਜੀ ਗਿੱਲ, ਅਜਾਇਬ ਸਿੰਘ ਜੀ ਗਿੱਲ, ਰਜਿੰਦਰ ਸਿੰਘ ਜੀ ਗਿੱਲ, ਮੋਹਨ ਸਿੰਘ ਜੀ ਗਿੱਲ, ਦੁਰਗਾ ਫਰੌਰ ਕੀਤੂ, ਸਾਡਾ ਵੀਰ ਹਰਵਿੰਦਰ ਸਿੰਘ ਜੀ USA, ਇਹਨਾਂ ਦੀ ਤਰਫੋਂ ਮਾਇਆ ਦੇ ਗੱਫੇ ਦਿੱਤੇ ਜਾ ਰਹੇ ਨੇ। ਸਾਬੀ ਓਨਰ ਕੈਨੇਡਾ, ਜਗਤਾਰ ਸਿੰਘ ਜੀ ਬਿੱਟੂ USA, Nita Australia, Lakhi USA, ਉਹ ਇਹ ਸਤਿਕਾਰ ਮਾਣ ਇਹਨਾਂ ਖਿਡਾਰੀਆਂ ਦੇ ਲਈ ਭੇਜਦੇ ਨੇ। ਵਿਸ਼ੇਸ਼ ਤੌਰ ਤੇ ਧੰਨਵਾਦ। ਆਹ ਸਾਹਮਣੇ ਵੇਖਦੇ ਵੀ ਪਈ ਹੋਈ ਕਬੱਡੀ ਨੌਜਵਾਨ ਦੀ, ਧੂੜ ਉੱਪਰ ਹੀ ਪਈ ਹੈ। ਅੰਮ੍ਰਿਤ ਨਾਮ ਹੈ, ਚਾਰ ਜੱਫੀ ਸਾਹਮਣੇ ਲਟੈਣ ਵਰਗੇ ਔਰ ਸ਼ਤੀਰਾਂ ਵਰਗੇ ਗੱਭਰੂ। ਆਹ ਮਾਨਕੀ ਵਾਲਾ ਇਸ ਸਮੇਂ ਕੋਸ਼ਿਸ਼ ਕਰਦਾ ਜਾਂ ਫਿਰ ਦੂਸਰਾ ਖਿਡਾਰੀ। ਆਓ ਸਾਹਮਣੇ ਮੇਰੇ ਵੀਰੋ, ਆਓ ਅੰਮ੍ਰਿਤ ਦੀ ਕੋਸ਼ਿਸ਼, ਪਰ ਸਫਲਤਾ ਕਦਮ ਚੁੰਮਦੀ ਹੋਈ ਇਸ ਨੌਜਵਾਨ ਗੱਭਰੂ ਦੇ। ਔਰ ਪੁਆਇੰਟ ਵੇਖਦੇ ਵੀ ਇਸ ਆਸਟ੍ਰੇਲੀਆ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਫਿਰ ਵੱਧ ਗਿਆ ਨੌਜਵਾਨ, ਪਤਲਾ ਪਤੰਗ ਜਿਹਾ, ਪਰ ਮੁੰਡਾ ਬਾਹਲੀ ਚਲਾਕੀ ਦੇ ਨਾਲ, ਉਹ ਬਾਹਲੀ ਚੁਸਤੀ ਦੇ ਨਾਲ ਖੇਡ ਕਬੱਡੀ ਦਾ ਪ੍ਰਦਰਸ਼ਨ ਕਰਦਾ ਹੈ। ਉਹ ਵੇਖਦੇ ਵੀ ਹਲਕੇ ਜਿਹੇ ਟੱਚ ਦੇ ਨਾਲ ਹੀ ਭੱਜਾ ਆਉਂਦਾ ਨੌਜਵਾਨ ਗੱਭਰੂ ਮੇਰੇ ਵੀਰੋ, ਫਿਰ ਆਪਣੀ ਟੀਮ ਦੇ ਹਿੱਸੇ ਇੱਕ ਅੰਕ ਦਾ ਹੋਰ ਵਾਧਾ ਕਰ ਗਿਆ। ਪਰਮਿੰਦਰ ਸਿੰਘ ਜੀ ਗਿੱਲ, ਅਜੈਬ ਸਿੰਘ ਜੀ ਗਿੱਲ, ਮੋਹਨ ਸਿੰਘ ਜੀ ਗਿੱਲ, ਰਜਿੰਦਰ ਸਿੰਘ ਜੀ ਗਿੱਲ, ਦੁਰਗਾ ਫਰੌਰ, ਉਹਨਾਂ ਵੀਰਾਂ ਦੀ ਤਰਫੋਂ, ਫਿੰਡੀ ਉਹਨਾਂ ਦੀ ਤਰਫੋਂ ਫਿਰ ਇਸ ਖਿਡਾਰੀ ਦੇ ਲਈ 500 ਦੇ ਮਾਨ ਸਨਮਾਨ ਨੇ। ਲਓ ਸਾਹਮਣੇ ਮੇਰੇ ਵੀਰੋ, ਪੁਆਇੰਟ ਵੇਖਦੇ ਵੀ ਇਸ ਮੈਲਬੌਰਨ ਕਬੱਡੀ ਕਲੱਬ ਆਸਟ੍ਰੇਲੀਆ ਦੀ ਟੀਮ ਦੇ ਹਿੱਸੇ ਜੁੜਦਾ। ਕਿ ਉਹ ਖਿੰਦ ਪ੍ਰਧਾਨ ਖੜੇ ਸਾਰੇ ਮੈਂਬਰ ਅਤੇ ਕਮੇਟੀ, ਜੇ ਰੌਲਾ ਪੈ ਜਾਵੇ ਸਾਰੇ ਕਰਨ ਫੈਸਲਾ ਛੇਤੀ। ਛੱਡ ਦਿਓ ਨਸ਼ੇ ਵਾਸਤੇ ਪਾ ਕੇ ਮੱਖਣ ਬਰਾੜ ਨੇ ਬੜੀ ਵਧੀਆ ਗੱਲ ਕੀਤੀ ਹੈ ਤੇ ਨਾਲ ਦੀ ਨਾਲ ਉਹਨੇ ਕਮੇਟੀ ਦੀ ਵੀ ਗੱਲ ਕਰ ਦਿੱਤੀ ਹੈ। ਤੇ ਪਰ ਸਾਹਮਣੇ ਵੇਖਦੇ ਵੀ ਚਾਰ ਸਰਦਾਰਾਂ ਦੇ ਵਿੱਚੋਂ ਵੱਧ ਕੇ ਫੜਿਆ ਹੋਇਆ ਗੁੱਟ, ਹੰਦੇ ਦੂਰ ਨੇ। ਨਾ ਜੰਜੂਏ ਦਾ ਲੱਗਿਆ ਹੋਇਆ ਜੱਫਾ, ਪਰ ਆਹ ਪੁਆਇੰਟ ਵੇਖਦੇ ਵੀ ਜੰਜੂਆ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਰਜਿੰਦਰ ਸਿੰਘ ਜੀ ਗਿੱਲ, ਉਹਨਾਂ ਦੇ ਗਿੱਲ ਪਰਿਵਾਰ ਦੀ ਤਰਫੋਂ ਮੇਰੇ ਵੀਰ ਹੋਰ 500 ਰੁਪਏ ਦਾ ਮਾਣ ਰਜੈਬ ਸਿੰਘ ਉਹਨਾਂ ਦੀ ਤਰਫੋਂ ਇਸ ਖਿਡਾਰੀ ਦੇ ਲਈ ਦਿੱਤਾ ਜਾ ਰਿਹਾ ਹੈ। ਅਸੀਂ ਵਿਸ਼ੇਸ਼ ਤੌਰ ਤੇ ਰਿਣੀ ਹਾਂ ਇਸ ਗਿੱਲ ਪਰਿਵਾਰ ਦੇ। ਭਾਵੇਂ ਸਾਡਾ ਵੀਰ ਵਿਛੜ ਗਿਆ, ਪਰ ਅੱਜ ਉਹਦੀ ਯਾਦ ਹੈ। ਮਾਇਆ ਦੇ ਗੱਫੇ ਇਸੇ ਤਰ੍ਹਾਂ ਮੇਰੇ ਵੀਰੋ, ਸਾਡੇ ਵੀਰ ਦੀ ਹੈਟ ਹੁੰਦੀ ਸੀਗੀ, ਉਹਨੇ ਕਹਿਣਾ ਵੀ ਗੁਰਪ੍ਰੀਤ ਸਿੰਘ, ਆਹ ਕਾਪੀ ਪਈ ਹੈ 50,000 ਦੀ, ਜਿਹੜਾ ਚੰਗਾ ਲੱਗੂ ਉਹਨੂੰ ਦੇਈ ਜਾਣੇ। ਇਹ ਮੇਰੇ ਵੀਰੋ, ਮਾਇਆ ਕਮਾਉਣੀ ਕੋਈ ਬਾਹਲੀ ਔਖੀ ਗੱਲ ਨਹੀਂ ਹੈ ਅੱਜ ਦੇ ਸਮੇਂ ਦੇ ਵਿੱਚ, ਪਰ ਕਮਾ ਕੇ ਆਪਣੇ ਬੋਝੇ ਦੇ ਵਿੱਚੋਂ ਕਿਸੇ ਨੇ ਨਹੀਂ ਦੇਣੀ। ਇਹ ਕਿਸੇ ਕਿਸੇ ਦੇ ਹਿੱਸੇ ਆਉਂਦੀ ਹੈ, ਇਹ ਕਿਸੇ ਕਿਸੇ ਦੇ ਹਿੱਸੇ ਆਉਂਦੀ ਹੈ। ਲਓ ਲਾਡੀ ਜੱਸੋ ਵਾਲੀਆ ਇਸ ਸਮੇਂ ਫਿਰ ਮੈਦਾਨ ਦੇ ਵਿੱਚ ਕਬੱਡੀ ਪਾਉਂਦਾ ਹੈ। ਸੋਹਣੀ ਖੇਡ ਹੈ, ਮੁੱਠੀ ਭਰ ਸਰੀਰ ਹੈ, ਪਰ ਖੇਡ ਵੱਡੀ ਮੇਰੇ ਵੀਰੋ ਉਸ ਦੇ ਬਦਨ ਦੇ ਵਿੱਚ ਲੁਕੀ ਹੋਈ ਹੈ, ਛੁਪੀ ਹੋਈ ਹੈ। ਲਓ ਸਾਹਮਣੇ ਵੇਖੋ, ਆਹ ਬੜੀ ਫੁਰਤੀ ਦੇ ਨਾਲ ਭੱਜਿਆ ਆਉਂਦਾ ਨੌਜਵਾਨ, ਆਪਣੀ ਟੀਮ ਦੇ ਹਿੱਸੇ ਇੱਕ ਅੰਕ ਦਾ ਹੋਰ ਵਾਧਾ ਕਰ ਗਿਆ। ਜੱਸੋ ਵਾਲੀਆ ਲਾਡੀ ਮੇਰੇ ਵੀਰੋ, ਉੱਡੂ ਉੱਡੂ ਕਰਦਾ ਸਰੀਰ ਇਸ ਨੌਜਵਾਨ ਦਾ। ਲਓ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਖੇਡ ਮੈਦਾਨ ਦੇ ਵਿੱਚ ਧਰਤ ਮਾਤਾ ਨੂੰ ਮੱਥਾ ਟੇਕਿਆ, ਸੂਰਜ ਦੇਵਤੇ ਤੋਂ ਸ਼ਕਤੀ ਮੰਗੀ ਹੈ, ਆਪਣੇ ਪਰਵਰਦਗਾਰ ਨੂੰ ਯਾਦ ਇਹ ਕਰਿਆ ਵੀ ਹੁਣ ਐਨ ਸ਼ਕਤੀ ਦੇ ਦੇ ਪੂਰੀ, ਅੱਜ ਖੇਡ ਮੈਦਾਨ ਦੇ ਵਿੱਚ ਛਾ ਜਾਵਾਂ, ਆਪਣੀ ਮਾਂ ਦਾ, ਆਪਣੇ ਬਾਪ ਦਾ ਨਾਂ ਉਹ ਮਾਲਵੇ ਦੇ ਖੇਡ ਮੈਦਾਨ ਦੇ ਵਿੱਚ ਰੋਸ਼ਨ ਕਰਾਵਾਂ, ਮਾਲਵੇ ਦੇ ਖੇਡ ਮੈਦਾਨ ਦੇ ਵਿੱਚ ਰੋਸ਼ਨ ਕਰਾਵਾਂ। ਬਲਰਾਜ ਮੇਰੇ ਵੀਰੋ ਆਪਣੀ ਟੀਮ ਦੇ ਹਿੱਸੇ ਇੱਕ ਅੰਕ ਦਾ ਹੋਰ ਵਾਧਾ ਕਰ ਗਿਆ। ਇਸ ਸਮੇਂ ਬਲਰਾਜ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਇਹ ਨੌਜਵਾਨ ਖਿਡਾਰੀ।
ਭਲਵਾਨ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਇਸ ਸਮੇਂ ਮੈਦਾਨ ਦੇ ਵਿੱਚ ਵਾਧਾ ਹੋਇਆ। ਅਸੀਂ ਵਿਸ਼ੇਸ਼ ਤੌਰ ਤੇ ਰਿਣੀ ਹੈ ਸਾਡੇ ਵੀਰ ਬਹੁਤ ਹੀ ਸਤਿਕਾਰਯੋਗ ਦਵਿੰਦਰ ਸਿੰਘ ਜੀ ਕਾਹਲੋਂ, ਸੋਨੂ ਸਰਹੰਦ ਜੀ, ਨਿਧਾਨ ਸਿੰਘ ਜੀ ਮਹਿਤੋਤ, ਹੈਪੀ ਮਹਿਤੋਤ ਜੀ, ਜਿਨ੍ਹਾਂ ਨੇ 1,75,000 ਰੁਪਏ ਦਾ ਪਹਿਲਾ ਪ੍ਰਾਈਜ਼ ਜਿਹੜਾ ਦੇਣਾ ਹੈ ਔਰ ਦੂਸਰਾ ਇਨਾਮ 1,25,000 ਰੁਪਇਆ ਕੰਗ ਗਰੁੱਪ ਸਾਡੇ ਕੋਟਲਾ ਸਮਸਪੁਰ ਵਾਲੇ ਵੀਰ, ਇਹਨਾਂ ਵੀਰਾਂ ਦੀ ਤਰਫੋਂ ਦਿੱਤਾ ਜਾਣਾ। ਵਿਸ਼ੇਸ਼ ਤੌਰ ਤੇ ਰਿਣੀ ਹੈ ਇਹਨਾਂ ਭਰਾਵਾਂ ਦੇ, ਜਿਨ੍ਹਾਂ ਜਿਨ੍ਹਾਂ ਸੱਜਣਾਂ ਨੇ ਇਸ ਖੇਡ ਮੇਲੇ ਦੇ ਵਿੱਚ ਮੇਰੇ ਵੀਰੋ ਇਸ ਮਾਲਵੇ ਦੀ ਖੇਡ ਸੰਸਥਾ ਦੇ ਲਈ ਵੱਡੇ ਯੋਗਦਾਨ ਪਾਏ ਨੇ, ਉਹਨਾਂ ਦੇ ਨਾਮ ਵੀ ਮੇਰਾ ਲੱਗਦਾ ਵੀ ਖਿਆਲ ਹੈ ਤੁਹਾਡੇ ਨਾਲ ਜ਼ਰੂਰ ਆਪਾਂ ਥੋੜੇ ਥੋੜੇ ਸਾਂਝੇ ਕਰ ਦਈਏ। ਕਿੰਦਾ ਨਵਾਂ ਪਿੰਡ USA, Mohan Singh ji Grewal, Jagpal Singh ji Grewal, Nimma Chakohi ਜੀ USA, Ruby USA, Swarna Harbanspura UK, ਸਾਡੇ ਵੀਰ ਬਲਜੀਤ ਸਿੰਘ ਜੀ ਮਾਂਗਟ, ਗੋਲਡੀ ਨਵਾਂ ਪਿੰਡ, ਬਲਕਾਰ ਸਿੰਘ ਜੀ USA, Nimma Naulri USA, Ladi UK, Raju Kotla Pari, happy Mehtot ਜੀ, ਸੋਨੂ USA ਜੀ, ਦਵਿੰਦਰ ਸਿੰਘ ਜੀ ਕਾਹਲੋਂ, ਭਾਨ ਸਿੰਘ ਜੀ ਮਹਿਤੋਤ, ਇਹਨਾਂ ਵੀਰਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਗੈਰੀ ਪੋਲੇ ਮਾਜਰੇ ਵਾਲਾ, ਦਰਬਾਰ ਸਿੰਘ ਜੀ ਬਸੰਤੀ, ਮਿੰਟੂ ਬਿਲਗਾ ਜੀ, ਗੇਜਾ ਮਾਲਪੁਰ, ਤੇਜੀ ਕੱਦੋਂ ਜੀ, ਪੋਲਾ ਸਰਪੰਚ ਕੱਦੋਂ, ਗੁਰਵਿੰਦਰ ਸਿੰਘ ਜੀ ਮੁੰਡੀ, ਬਿੱਲਾ ਬਸੰਤੀ ਦਿਆਲਪੁਰਾ, ਗੁਰਇਕਬਾਲ ਸਿੰਘ ਜੀ ਔਜਲਾ, ਦੁਰਗਾ ਫਰਾਰ, ਸੁਖਵੀਰ ਸਿੰਘ ਜੀ ਮਿੱਠੂ, ਜੋਗਾ ਬਲਾਲਾ ਜੀ, ਜੱਸਾ ਬਿਲਗਾ ਵੀਰ, ਰਣਦੀਪ ਸਿੰਘ ਜੀ ਭਗਵੰਤ ਬਵਾਨੀ ਪ੍ਰਸਿੱਧ ਕਬੱਡੀ ਖਿਡਾਰੀ, ਇਹਨਾਂ ਸਾਰੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਲਾ 500 ਰੁਪਏ ਦੇ ਮਾਨ ਸਨਮਾਨ ਫੇਰ ਮੇਰੇ ਵੀਰੋ ਗਿੱਲ ਪਰਿਵਾਰ ਦੀ ਤਰਫੋਂ ਇਸ ਜਾਫੀ ਦੇ ਲਈ ਦਿੱਤੇ ਗਏ ਨੇ। ਵਿਸ਼ੇਸ਼ ਤੌਰ ਤੇ ਰਿਣੀ ਹਾਂ ਇਸ ਪਰਿਵਾਰ ਦੇ। ਅਗਲੀ ਕਬੱਡੀ ਪਾਉਣ ਦੇ ਲਈ ਸਾਹਮਣੇ ਮੈਦਾਨ ਦੇ ਵਿੱਚ ਆਹ ਦੋਨੋਂ ਵੀਰਾਂ ਦੀ ਟੱਕਰ ਸ਼ੇਰਾਂ ਵਰਗੀ ਹੈ। ਆਹ ਸਵਾਦ ਆ ਗਿਆ ਇਸ ਸਮੇਂ। ਲਓ ਜੋਧਾ ਮੇਰੇ ਵੀਰੋ ਆਪਣੀ ਟੀਮ ਦੇ ਹਿੱਸੇ ਇੱਕ ਅੰਕ ਦਾ ਹੋਰ ਵਾਧਾ ਕਰ ਗਿਆ। ਸਾਬੀ ਕੂਨਰ ਕੈਨੇਡਾ, ਜਗਤਾਰ ਸਿੰਘ ਬਿੱਟੂ USA, Nita Australia, Lakhi USA, ਇਹਨਾਂ ਵੀਰਾਂ ਦੀ ਤਰਫੋਂ ਵੱਡੀ। ਮਿੰਟੂ ਬਿਲਗਾ, ਉਹ ਵੀ ਇਸ ਖੇਡ ਮੈਦਾਨ ਦਾ ਹੀਰਾ ਰਿਹਾ ਹੈ। ਮੇਰੇ ਵੀਰੋ, ਟੋਰਾਂਟੋ ਦੇ ਵਿੱਚ ਵਸਦਾ ਸਾਡਾ ਛੋਟਾ ਵੀਰ 500 ਰੁਪਏ ਦੇ ਮਾਨ ਸਨਮਾਨ ਪੁੱਜਦੇ ਕੀਤੇ ਨੇ। ਬਲਦਾਂ ਦਾ ਵੀ ਸ਼ੌਕੀਨ ਹੋ ਗਿਆ। ਲੈ ਵੀ ਕਿੰਦਿਆ ਉਹ ਨੌਜਵਾਨ ਤੇ ਸਮੇਂ ਦੀਆਂ ਬਾਤਾਂ ਨੇ। ਲਾਡੀ ਦੀਆਂ ਤਿੰਨ ਕਬੱਡੀਆਂ ਤੇ 1000 ਰੁਪਇਆ ਗਿੱਲ ਪਰਿਵਾਰ ਦੀ ਤਰਫੋਂ ਦਿੱਤਾ ਜਾਵੇਗਾ। ਸਿੰਡੀ ਝਾੜ ਸਾਹਿਬ, ਪਰਮਿੰਦਰ ਸਿੰਘ ਜੀ ਗਿੱਲ USA, Ajaib Singh ji Gill, Mohan Singh ji Gill, Rajinder Singh ji Gill, Durga Phillaur, ਇਹਨਾਂ ਸਾਰੇ ਵੀਰਾਂ ਦੀ ਤਰਫੋਂ 2000 ਹੈ ਜੀ, 2000 ਹੀ ਕਰ ਦਿਓ ਕਹਿੰਦੇ ਹੁਣ। ਠੀਕ ਹੈ ਜੀ, 2000 ਹੀ ਕਰ ਦਿਓ। ਆਹ ਸਾਹਮਣੇ ਮੇਰੇ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੈ ਨੌਜਵਾਨ। ਆ ਇੱਕ ਸਿੱਖ ਸਰਦਾਰ ਗੱਭਰੂ ਮੇਰੇ ਕੋਲੇ ਆ ਕੇ ਬੈਠਿਆ, ਜਿਹਨੂੰ ਕਹਿੰਦੇ ਵੀ ਕਿੰਦਾ ਕਕਰਾਲੇ ਵਾਲਾ ਆਂਹਦੇ ਨੇ। ਜਦ ਮੈਂ 2005 ਦੇ ਵਿੱਚ ਆਹ ਬਲਿਹਾਰੇ ਜਾਈ ਆ ਬਾਹਾ ਗੱਭਰੂਆ ਬੜੀ ਕਸੂਤੀ ਜਿਹੀ ਟੰਗੀ ਲਾ ਕੇ ਥੱਲੇ ਸੁੱਟਿਆ ਨੌਜਵਾਨ ਨੇ। ਆਰਸ ਬਰਸਾਲਪੁਰੀ ਆਪਣੀ ਟੀਮ ਦੇ ਹਿੱਸੇ ਇੱਕ ਵਾਧਾ ਕਰ ਗਿਆ। ਮੈਂ ਗੱਲ ਕਰ ਰਿਹਾ ਸਾਂ ਕਿੰਦੇ ਦੀ, ਜਾਂ 2005।
ਦੇ ਵਿੱਚ ਮੈਂ ਵੀ ਜਾ ਕੇ ਪਹਿਲੀ ਵਾਰ ਕੈਨੇਡਾ ਗਿਆ ਤੇ 2005 ਦੇ ਵਿੱਚ ਟੋਰਾਂਟੋ ਦੇ ਪਹਿਲੇ ਮੈਚ ਦੇ ਵਿੱਚ ਮੈਂ ਵੇਖਿਆ ਵੀ ਕਿੰਦਾ ਜੰਗ ਕਬੱਡੀ ਕਲੱਬ ਦੇ ਵਾਲੇ ਮੈਚ ਦੇ ਵਿੱਚ ਬਹੁਤ ਤਕੜਾ ਖੇਡਿਆ, ਸਵਾਦ ਲਿਆ ਤਾਂ ਸਿਰਾ ਕਰਤਾ ਬੰਦੇ ਨੇ ਤੇ ਬਾਕੀ ਮੈਚਾਂ ਦੇ ਵਿੱਚ ਵੀ ਇਹ ਨੌਜਵਾਨ ਸਿਰਾ ਹੀ ਕਰਦਾ ਰਿਹਾ। ਕੀਤੋ ਸਾਡੇ ਵੀਰ ਦੀ ਤਰਫੋਂ 500 ਰੁਪਏ ਦੇ ਮਾਨ ਸਨਮਾਨ ਹੋਰ ਇਸ ਖਿਡਾਰੀ ਨੂੰ ਪੁੱਜੇ ਨੇ, ਵਿਸ਼ੇਸ਼ ਤੌਰ ਤੇ ਧੰਨਵਾਦ। ਲਓ ਸਾਹਮਣੇ ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਬਲਰਾਜ ਸਿੰਘ ਵਾਧਾ ਹੋਇਆ। ਇੱਕ ਬਲਰਾਜ ਬਾਜੀ ਨੇ ਵੀ ਸਿਰਾ ਹੀ ਕੀਤਾ ਇਹਨਾਂ ਖੇਡ ਦੇ ਮੈਦਾਨਾਂ ਦੇ ਵਿੱਚ। ਮੇਰੇ ਵੀਰੋ, ਗੁੱਟ ਤੋਂ ਫੜ ਫੜ ਕੈਂਚੀਆਂ। ਔਰ ਲਾਲਾ ਕਹਿੰਦਾ ਹੁੰਦਾ ਸੀ ਵੀ ਦੁਨੀਆ ਮੂਧੀ ਕਰ ਦੂੰ, ਪਰ ਆਹ ਵੇਖ ਲੈ ਵੀ ਬਲਰਾਜ ਸਿੰਘ ਉਂਗਲੀ ਖੜ੍ਹੀ ਕਰਦਾ ਹੋਇਆ ਕਿ ਪੁਆਇੰਟ ਇਸ ਸਮੇਂ ਫਿਰ ਮੇਰੇ ਵੀਰੋ ਇਸ ਨੌਜਵਾਨ ਗੱਭਰੂ ਦੇ ਹਿੱਸੇ ਜੁੜਦਾ ਹੋਇਆ। ਸੋਹਣਾ ਪ੍ਰਦਰਸ਼ਨ ਦੋਨੋਂ ਹੀ ਟੀਮਾਂ ਦੇ ਖਿਡਾਰੀਆਂ ਦਾ। ਉਸਤਾਦਾਂ ਦੀਆਂ ਮਾਰਾਂ ਝੱਲ ਕੇ ਫਿਰ ਇਹ ਮੇਰੇ ਵੀਰੋ ਜਵਾਨੀ ਨੂੰ ਜਦੋਂ ਜਵਾਨ ਸਾਂਭਦਾ ਹੈ, ਕਿਤੇ ਸਵੇਰੇ ਉੱਠ ਕੇ ਨਹਿਰ ਦੀ ਪਟੜੀ ਤੇ ਟਿੱਬੇ ਦੀ ਹਿੱਕ ਲਤਾੜਨੀ ਪੈਂਦੀ ਹੈ, ਫਿਰ ਕਿਤੇ ਜਾ ਕੇ ਪੂਰੀਆਂ ਪੈਂਦੀਆਂ ਨੇ। ਉਸਤਾਦਾਂ ਦੀਆਂ ਮੰਨਣੀਆਂ ਪੈਂਦੀਆਂ ਨੇ, ਛੱਡਣੇ ਪੈਂਦੇ ਨੇ ਨਿੱਘ ਰਜਾਈਆਂ ਦੇ, ਮੋਟਰਸਾਈਕਲਾਂ ਦੇ ਗੇੜੇ ਬੰਦ ਕਰਨੇ ਪੈਂਦੇ ਨੇ। ਪਰ ਆਹ ਬਚਿਓ ਗੱਭਰੂਆ, ਬਚਿਓ ਗੱਭਰੂਆ। ਐਵੇਂ ਨਹੀਂ ਗੁਰਦਾਸ ਮਾਨ ਨੇ ਆਖਿਆ ਕਿ ਚੁਸਤੀ ਦੀ ਇਹ ਖੇਡ ਕਬੱਡੀ, ਕੰਮ ਭਿੜਦਾ ਝੋਟੇ ਦਾ, ਜੀਂਦਾਰੀ ਦੀ ਕੁਸ਼ਤੀ, ਪੱਕਾ ਸਾਧ ਲੰਗੋਟੇ ਦਾ, ਤੰਦਰੁਸਤੀ ਦਾ ਮੇਲਾ, ਮੇਲਾ ਨਹੀਂ ਬਿਮਾਰਾਂ ਦਾ, ਤੂੰ ਮੇਲਣ ਬਣ ਕੇ ਵੇਖ ਮੇਲਾ ਯਾਰਾਂ ਦਾ, ਤੂੰ ਮੇਲਣ ਬਣ ਕੇ ਵੇਖ ਮੇਲਾ ਯਾਰਾਂ ਦਾ। ਬਾਬਾ ਜੀ, ਖਾਲਸਾ ਜੀ ਫਤਿਹ ਬੁਲਾਉਂਦੇ ਆ। ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਜਦੋਂ ਚੈਂਪੀਅਨਸ਼ਿਪ ਹੁੰਦੀ ਨਾ, ਤੇ ਸਾਡੇ ਵੀਰ ਵੱਡਾ ਇਹ ਯੋਗ ਉਪਰਾਲਾ ਕਰਦੇ ਨੇ ਖਿਡਾਰੀਆਂ ਦੇ ਲਈ, ਕਦੀ ਦੁੱਧ, ਕਦੀ ਬਿਸਕੁਟਾਂ ਦੇ ਲੰਗਰ। ਹਰ ਸਾਲ ਮੇਰੇ ਵੀਰੋ ਵੱਡੀ ਯੋਗ ਸੇਵਾ ਹੁੰਦੀ ਹੈ। ਅੱਜ ਵੀ ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਪੁੱਜ ਰਹੇ ਨੇ, ਆਪ ਵੀ ਪਹਿਲਵਾਨੀ ਕੀਤੀ ਹੈ, ਨਾਮਧਾਰੀ ਨੇ, ਉਹ ਸਾਹਮਣੇ ਧਰਤੀ ਮਾਤਾ ਨੂੰ ਮੱਥਾ ਟੇਕਿਆ। ਮੇਰੇ ਵੀਰੋ, ਆਪ ਤਕੜੀ ਕਬੱਡੀ ਖੇਡੀ ਔਰ ਸ਼ਦਾਈ ਨੇ ਖਿਡਾਰੀਆਂ ਦੇ, ਭਲਵਾਨਾਂ ਦੇ ਆਸ਼ਿਕ ਨੇ ਮੇਰੇ ਵੀਰੋ, ਵੱਡਾ ਮਾਣ ਕਰਦੇ ਨੇ ਇਹਨਾਂ ਨੌਜਵਾਨਾਂ ਦੇ ਲਈ ਸਾਡੇ ਵੀਰ ਵਿਸ਼ੇਸ਼ ਤੌਰ ਤੇ। ਜੀ ਆਇਆਂ ਨੂੰ ਸਾਡੇ ਭਰਾਵਾਂ ਨੂੰ। ਲਓ ਸਾਹਮਣੇ ਉਹ ਸ਼ੇਰਾਂ ਦੀ ਭਰੀ ਹੋਈ ਟੱਕਰ, ਉਹ ਮੁਕਾਬਲਾ ਸਖਤ, ਮਾਲਵੇ ਦੀ ਖੇਡ ਮੈਦਾਨ। ਸੇਠੀ ਦੁਸਾਰੇ ਵਾਲੇ ਦਾ ਫੈਸਲਾ ਵੀ ਪੁਆਇੰਟ ਇਸ ਵੇਲੇ ਘੁੱਦੇ ਦੇ ਹਿੱਸੇ ਜੁੜਦਾ ਹੋਇਆ। ਲੈ ਵੀ ਕਹਿੰਦੇ ਮੈਂ ਗੱਲ ਕਰੀ ਨਾ ਵੀ ਘੁੱਦਾ ਵੀ ਬੜਾ ਤਕੜਾ ਖੇਡਿਆ ਬਤੌਰ ਜਾਫੀ। ਕਾਲੇ ਸੰਘਿਆਂ ਦੀ ਧਰਤੀ, ਮਾਣ ਹੈ ਉਸ ਧਰਤੀ ਨੂੰ। ਕਦੀ ਮੋਹਣੇ ਵਰਗੇ ਮੇਰੇ ਵੀਰੋ ਉੱਤਮ ਖਿਡਾਰੀ ਪੈਦਾ ਕੀਤੇ ਨੇ ਕਾਲੇ ਸੰਘਿਆਂ ਪਿੰਡ ਨੇ ਵੀ, ਤੋਚੀ ਵਰਗੇ ਦੀ ਗੱਲ ਹੋਈ ਹੈ। ਪਰ ਆਹ ਲਾਡੀ ਜੱਸੋਵਾਲੀਆ ਵੀ ਬੜੀ ਫੁਰਤੀ ਦੀ, ਬੜੀ ਕਮਾਲ ਦੀ ਖੇਡ ਵਿਖਾਉਂਦਾ ਹੋਇਆ ਇਸ ਸਮੇਂ ਆਪਣੀ ਟੀਮ ਦੇ ਹਿੱਸੇ ਇੱਕ ਅੰਕ ਹੋਰ ਵਾਧਾ ਕਰਦਾ ਹੋਇਆ ਕਿ ਖਾਧੇ ਨੇ ਬਦਾਮ ਜਿਹਨੇ ਮੰਗਲਾ, ਫਿਰ ਉਸ ਨੇ ਹੀ ਗੋਡੀਆਂ ਲਵਾਉਣੀਆਂ। ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਕਦੀ ਖਾਧੀਆਂ ਖੁਰਾਕਾਂ ਕੰਮ ਆਉਣੀਆਂ, ਕਦੀ ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਖਾਧੀ ਹੋਈ ਖੁਰਾਕ, ਦਿੱਤਾ ਹੋਇਆ ਜਵਾਨੀ ਤੇ ਪਹਿਰਾ, ਮੇਰੇ ਵੀਰੋ, ਉਹੀ ਕੰਮ ਆਉਂਦਾ ਇਹਨਾਂ ਮੈਦਾਨਾਂ ਦੇ ਵਿੱਚ। ਲਓ ਦੁਸਾਰੇ ਵਾਲੇ ਦਾ ਫੇਰ ਫੈਸਲਾ ਹੈ ਵੀ ਇਹ ਪੁਆਇੰਟ ਹੈ। ਬਾਬਾ ਜੀ ਫਤਿਹ। Thank you. ਬਹੁਤ ਹੀ ਸ਼ਾਨਦਾਰ ਮੈਚ ਦੋਨੋਂ ਟੀਮਾਂ ਦਾ। ਅਗਲਾ ਮੈਚ ਓਮ ਕਿਹੜੀਆਂ ਕਿਹੜੀਆਂ ਟੀਮਾਂ ਦਾ? ਮਾਣਕ ਕਬੱਡੀ।
ਕਲੱਬ ਫਗਵਾੜਾ ਵਰਸਸ ਝਾੜ ਸਾਹਿਬ ਕਬੱਡੀ ਕਲੱਬ, ਦੋਨੋਂ ਟੀਮਾਂ ਦੇ ਖਿਡਾਰੀ ਨੇ ਜਿਹੜੇ ਜਲਦੀ ਦੇ ਨਾਲ ਖੇਡ ਮੈਦਾਨ ਦੇ ਵਿੱਚ ਪੁੱਜਣ। ਮਾਨਕ ਕਬੱਡੀ ਕਲੱਬ ਫਗਵਾੜਾ ਵਰਸਸ ਝਾੜ ਸਾਹਿਬ। ਆ ਬਲਿਹਾਰੇ ਜਾਈਏ, ਆ ਹੰਦਿਆਂ ਤੇ ਆ ਕੇ ਜ਼ਬਰਦਸਤ ਟੱਕਰ। ਲੈ ਵੀ ਗੋਪੀ, ਓ ਬੱਲੇ, ਓ ਬਲਿਹਾਰੇ ਜਾਈਏ। ਲੈ ਵੀ 500 ਰੁਪਇਆ ਗਿੱਲ ਪਰਿਵਾਰ ਦੀ ਤਰਫੋਂ ਇਸ ਨੌਜਵਾਨ ਦੇ ਲਈ ਵੀ ਮਾਇਆ ਜਿਹੜੀ ਦੇ ਦਈਏ। 500 ਰੁਪਇਆ ਸਾਬੀ ਕੋਟ ਗੰਗੂ ਰਾਏ ਲਈ, ਉਹਨਾਂ ਦੇ ਗਰੁੱਪ ਦੀ ਤਰਫੋਂ ਇਸ ਨੌਜਵਾਨ ਦੇ ਲਈ ਮਾਨ ਸਨਮਾਨ ਨੇ ਜਿਹੜੇ ਜੁੜੇ ਨੇ। ਢੋਲ ਤੇ ਡੱਗੇ ਦੀ ਥਾਪ ਵੱਜਦੀ ਹੈ ਵੀ ਸਾਡੇ ਮਹਿਮਾਨ ਜਿਨ੍ਹਾਂ ਨੂੰ ਸੱਦੇ ਪੱਤਰ ਦਿੱਤੇ ਨੇ ਉਹ ਪੁੱਜ ਰਹੇ ਨੇ ਤੇ ਦੂਜੇ ਪਾਸੇ ਉੱਚ ਕੋਟੀ ਦੇ ਖਿਡਾਰੀ ਅੱਜ ਮਾਲਵੇ ਦੀ ਖੇਡ ਮੈਦਾਨ ਦੇ ਵਿੱਚ ਜੂਝ ਰਹੇ ਨੇ। ਮੈਚ ਦਾ ਸਮਾਂ ਸਮਾਪਤ ਹੈ। ਬਾਬਾ ਬੰਦਾ ਸਿੰਘ ਬਹਾਦਰ ਕਬੱਡੀ ਕਲੱਬ ਮੈਲਬੌਰਨ ਆਸਟ੍ਰੇਲੀਆ ਦੇ ਪੁਆਇੰਟ ਨੇ 24, ਜਦ ਕਿ ਮਾਲਵਾ ਕਬੱਡੀ ਕਲੱਬ ਸਮਰਾਲਾ ਦੇ ਪੁਆਇੰਟ 32 ਪੁਆਇੰਟ ਰਹੇ ਨੇ।
ਇਧਰ ਸਾਡੇ ਦਰਮਿਆਨ ਬਹੁਤ।